ਲਓ ਜੀ, ਭਲਵਾਨ ਹੋਣੀ ਲੱਗ ਪਏ ਭੰਗੜਾ ਪਾਉਣ ਜੀ। ਉਹ ਬੱਲੇ ਭਲਵਾਨ ਦਿਖਾਉਣੇ ਆ ਫੇਰ। ਬਸ ਓਏ। ਲਓ ਜੀ, ਬਸ ਬਸ, ਇੰਨੀਆਂ
ਪੰਛੀ ਮਨ ਦਾ ਪੰਛੀ ਕਹਿ ਕੇ ਇੱਥੋਂ ਉੱਡ ਨਾ ਪਾਵੇ, ਇਸ ਨਿਰਮੋਹੀ ਨਗਰੀ ਦਾ ਮੋਹ ਨਾ ਆਵੇ।
ਉਧਰ ਨੂੰ ਮੂੰਹ ਰੱਖ, ਆਵਾਜ਼ ਉਧਰ ਆਉਣੀ ਆ।
ਪੰਛੀ ਲੱਗਾ ਜੀ, ਕਹਿੰਦੇ ਉਡਾਰੀਆਂ ਭਰਨ ਹੁਣ ਵਾਪਸ ਕਹਿੰਦੇ ਇੰਡੀਆ ਨੂੰ।
ਰੋਟੀ ਖਾਣ ਰੁਕੇ ਸੀ, ਮੈਨੂੰ ਲੱਗਦਾ ਨਹੀਂ ਇੱਥੇ ਸੀਟ ਹੀ ਨਹੀਂ ਮਿਲਣੀ ਅੱਜ। ਚੈੱਕ ਕਰੋ ਰਸ਼ ਜੀ, ਇੱਥੇ ਲੰਗਰ ਹਾਲ ਵਾਲਾ ਕੰਮ ਹੋਇਆ। ਬੁੱਧੂ, ਤੁਸੀਂ ਗਲਤੀ ਕਰ ਲਈ, ਜਿਹੜਾ ਅੰਦਰ ਸੀਗਾ ਤੁਸੀਂ ਉਹ ਵੀ ਟਾਇਲਟ ਜਾ ਕੇ ਕੱਢ ਆਏ ਆ।
ਮੈਂ ਨਹੀਂ, ਇਹ ਭਲਵਾਨ ਬੈਠਾ।
ਉਹ ਤੋਂ ਭਲਵਾਨ ਨੂੰ ਜ਼ੋਰ ਲਾਉਣ ਲਾਇਆ ਅੰਦਰ, ਉਹਨੂੰ ਕੱਢ ਲਿਆ ਜਾ।
ਅੱਜ ਮਿਲੇ ਜੀ ਕਹਿੰਦੇ ਭੇਡਾਂ ਦਾ ਕਾਲ। ਇੰਦੀ ਜਸਵਾਲ। ਇੰਦੀ ਜਸਵਾਲ। ਕਰਾ ਦਿਓ ਇੱਕ ਵਾਰੀ ਮੈਂ।
ਭੇਡਾਂ ਦਾ ਕਾਲ ਇੰਦੀ ਜਸਵਾਲ ਕਰਾ ਕੇ ਰੱਖਣੀ ਭੇਡਾਂ ਦੀ। ਭਾਵੇਂ ਉਹ ਮੋਦੀ ਦੀਆਂ ਹੋਣ, ਭਾਵੇਂ ਪਖੰਡੀਆਂ ਦੀਆਂ ਹੋਣ।
ਬਾਜ ਨਹੀਂ ਸਹੀ, ਬਿਕਸ ਖਲੋਣ ਵਾਲੀ ਹੋਈ ਆ ਭਾਜੀ।
ਖਾਨੇ ਆ ਮੜ ਜਾ।
ਹੈਂ?
ਥੋੜਾ ਜਿਹਾ।
ਭਾਜੀ ਹੁਣੀ ਤਾਂ ਬਹੁਤ ਚਿਰ ਦੇ ਪਹੁੰਚੇ ਆ ਇੰਦੀ ਭਾਜੀ। ਚੂਨਾ ਸਵੇਰੇ ਪਾ ਗਏ ਸੀ ਜਾਂ ਰਾਤੀ? ਹੈਂ? ਚੂਨਾ ਕਦਾਂ ਸਵੇਰੇ ਪਾਇਆ ਜਾਂ ਰਾਤੀ?
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜ੍ਹਤਾ ਚੜ੍ਹਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਅੱਜ ਦਾ ਬਲੌਗ ਜੀ, ਇੱਧਰ ਚੱਲੇ ਭਾਜੀ ਹੁਣੀ। ਪੰਛੀ ਮਨ ਦਾ ਪੰਛੀ ਕਹਿ ਕੇ ਇੱਥੋਂ ਉੱਡ ਨਾ ਪਾਵੇ, ਇਸ ਨਿਰਮੋਹੀ ਨਗਰੀ ਦਾ ਮੋਹ ਨਾ ਆਵੇ।
ਉਧਰ ਨੂੰ ਮੂੰਹ ਰੱਖ, ਆਵਾਜ਼ ਉਧਰ ਆਉਣੀ ਆ।
ਪੰਛੀ ਲੱਗਾ ਜੀ, ਕਹਿੰਦੇ ਉਡਾਰੀਆਂ ਭਰਨ ਹੁਣ ਵਾਪਸ ਕਹਿੰਦੇ ਇੰਡੀਆ ਨੂੰ। ਤੇ ਬਾਕੀ ਪਹਿਲਾਂ ਦੁਬਈ ਸਟੇ ਆ ਮੇਰੇ ਖਿਆਲ ਨਾਲ, ਜਦ ਤੱਕ ਅਸੀਂ ਭਾਜੀ ਸਰੀ ਪਹੁੰਚਣਾ, ਤੁਸੀਂ ਹਜੇ ਉੱਥੇ ਹੀ ਹੋਣਾ ਹਨਾ?
Dubai, Dubai.
Dubai. ਤੇ ਬਾਕੀ ਭਲਵਾਨ ਹੁਣੀ ਕਦੇ ਝਾਫੇ ਪੈਂਦੇ ਜਾਣਗੇ?
ਐਨ ਪੂਰੇ ਪੈਣਗੇ ਪੂਰੇ, ਉਹ ਚੈੱਕ ਕਰਾਵਾਂਗੇ ਨਾਲੋਂ ਨਾਲ।
ਬਾਕੀ ਬਲੌਗ ਦਿਖਾਉਂਦੇ ਆ ਪੂਰਾ ਤੁਹਾਨੂੰ ਕਹਿੰਦੇ, ਤੇ ਇੰਡੀਆ ਵਾਲਾ ਬਲੌਗ। ਤੇ ਬਹੁਤ ਮਿਸ ਕਰਦੇ ਸੀ ਭਾਜੀ ਲੋਕੀ, ਕਹਿੰਦੇ ਇੰਡੀਆ ਵਾਲਾ ਬਲੌਗ ਪਾਓ, ਇੰਡੀਆ ਵਾਲਾ। ਇੱਧਰ ਆਏ ਜੀ ਚੜ੍ਹਾਉਣ ਕਹਿੰਦੇ ਭਾਜੀ ਹੁਣਾਂ ਨੂੰ। ਤੇ ਭਾਜੀ ਹੁਣੀ ਅੱਜ ਇਦਾਂ ਤਿੰਨ ਵਾਰੀ ਟਾਇਲਟ ਜਾ ਆਏ, ਆਈ ਹੈ ਨਹੀਂ, ਕੁਛ ਖਾਧਾ ਹੈ ਨਹੀਂ।
ਇਹ ਆਪਣੀ ਦੱਸਦਾ ਗੱਲ ਆਪਣੀ ਇਹ, ਮੈਂ ਤਾਂ ਹਜੇ ਗਿਆ ਨਹੀਂ, ਆਉਣ ਜਾਣਾ।
ਪਿੱਛੇ ਹੋ ਜਾਓ, ਲਾਈਨ ਆ ਗਏ ਤੁਹਾਨੂੰ। ਉਧਰ ਲਾਈਨ ਆ ਗਈ, ਉਧਰ ਉਹ ਦੇਖੋ ਪਿੱਛੇ ਲਾਈਨ ਆਉਂਦੇ ਪਏ ਤੁਹਾਨੂੰ। ਕਿੱਦਾਂ? ਇਹੀ ਆ, ਵੜ ਜਾਓ ਤੁਸੀਂ ਵੀ ਨਾਲ ਹੀ ਭਾਜੀ। ਨਾਲ ਹੀ ਗੱਭੇ ਜੇ ਹੋ ਕੇ ਨਿਕਲ ਜਾਓ ਭਾਜੀ। ਬਸ ਬਸ, ਮੁੜ ਆਓ, ਆ ਜਾਓ, ਆ ਜਾਓ ਮਨਜੀਤ ਭਾਜੀ, ਮੁੜ ਆਓ, ਮੁੜ ਆਓ। ਇਹੀ ਐਮੀਰੇਟਸ ਵਾਲੇ। ਇਹ ਜਥਾ ਚੰਗਾ ਹੀ ਆ ਇਹਨਾਂ ਦਾ।
ਏਅਰ ਹੋਸਟਸ ਜੇ ਗਿੱਧਾ ਪਾਉਣਾ ਜਾ ਕੇ ਤਾਂ ਗਿੱਧੇ ਦੀ ਟੀਮ ਪਰਫਾਰਮੈਂਸ ਕਰਨੀ। ਲੰਘ ਜਾਓ ਨਾਲ ਹੀ ਭਾਜੀ, ਕੀ ਪਤਾ ਲਾਈਨ ਨਾ ਹੀ ਲੱਗੀ ਹੋਵੇ। ਆ ਪਾਇਲਟ ਨੂੰ ਦੱਸ ਦਵਾਂ ਮੈਂ ਕਿੱਦਾਂ ਚਲਾਉਣਾ ਮੜ ਜਾ, ਜ਼ਿਆਦਾ ਧੱਕਾ ਨਾ ਕਰੀਂ। ਤੇ ਉਹ ਮਗਰ ਦੋ ਆਉਂਦੇ ਆ, ਜੇ ਬਾਈ ਚਾਂਸ ਇੱਕ ਦਿਨ ਟੱਟੀ ਟੁੱਟੀ ਆਈ ਸਾਂਭ ਲਿਓ ਫਿਰ ਮੌਕਾ ਦੇਖ ਕੇ, ਠੀਕ ਆ?
ਕੋਈ ਚੱਕਰ ਨਹੀਂ।
ਬਾਕੀ ਦਿਖਾਉਂਦੇ ਆ ਕਹਿੰਦੇ ਪੂਰਾ ਵਲੌਗ। ਚੱਲੇ ਭਾਜੀ ਹੁਣੀ। ਚਲੋ ਭਾਜੀ ਹੋ ਜਾਓ ਹੁਣ।
ਓਕੇ ਜੀ,
ਇਹ ਕੈਸੀ ਰੁੱਤ ਆਈ, ਹੁਣ ਉਹ ਗਾਣਾ ਲਾ ਦਿਓ, ਗੁਰਦਾਸ ਮਾਨ ਦਾ ਨਹੀਂ ਸੀਗਾ? ਕਿਹੜਾ ਸੀਗਾ? ਇਹ ਕੈਸੀ ਰੁੱਤ ਆਈ। ਚਲੋ ਭਾਜੀ ਓਕੇ ਜੀ, ਮਿਲਦੇ ਆ ਫਿਰ।
ਓਕੇ ਜੀ। ਲਓ ਜੀ, ਵੇਟਿੰਗ ਚੱਲਦੀ ਹੈ ਜੀ। ਬਾਕੀ ਘੋੜਾ ਤਿਆਰ ਆ ਐਮੀਰੇਟਸ ਦਾ ਜੀ। ਹੋ ਰਹੀਆਂ ਸਫਾਈਆਂ ਪੂਰੇ ਜ਼ੋਰਾਂ ਤੇ। ਲੱਗੇ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣ ਜੀ। ਸਟਾਰਟ ਹੀ ਆ, ਮੂਹਰੇ ਖੜਾ ਜਾਂਦੇ ਨੇ, ਗੇਅਰ ਪਾ ਦੇਣਾ ਥੋੜੇ ਟਾਈਮ ਦੇ ਵਿੱਚ ਵਿੱਚ ਹੀ। ਮਿਲਦੇ ਆਂ ਦੁਬਈ। ਬਾਕੀ ਦੇਖਦੇ ਮੈਡਮ ਗੁੱਸਾ ਨਾ ਕਰੇ, ਬੰਦ ਹੀ ਕਰ ਦਈਏ ਜੀ। ਲਓ ਜੀ, ਹੁਣ ਲੱਗੇ ਜਹਾਜ਼ ਦੀ ਬਾਰੀ ਨੂੰ ਹੱਥ ਪਾਉਣ। ਗੱਭਰੂਆ, ਜਦੋਂ ਤੂੰ ਬਾਂਹ ਨਹੀਂ ਬਾਹਰ ਕੱਢਣੀ ਤੱਕੀ ਚੋਂ, ਠੀਕ ਆ? ਹਾਂ, ਤੇ ਸੌਂ ਜਾਈਂ ਆਰਾਮ ਨਾਲ ਤੇ ਤੰਗ ਪਰੇਸ਼ਾਨ ਨਹੀਂ ਕਰਨਾ। ਲਓ ਵੀ ਸੱਜਣੋ, ਲੱਗੇ ਐਂਟਰ ਹੋਣ। ਬਾਕੀ ਹੁਣ ਵੀਡੀਓ ਬਣਾਵਾਂਗੇ ਦੁਬਈ ਜਾ ਕੇ ਜੀ। ਲਓ ਵੀ ਸੱਜਣੋ, ਆ ਗਿਆ ਖਾਣਾ, ਲੱਗੇ ਪਟਾਕੇ ਪੈਣ। ਇੱਧਰ ਨੌਨ ਵੈਜ, ਇੱਧਰ ਚੋਬਰ ਲਈ ਵੈਜ ਆ। ਚੱਕੋ ਜੀ, ਪਾ ਤੇ ਖਲਾਰੇ ਇੱਧਰ। ਪਾਣੀ ਦੀ ਬੋਤਲ ਨਿਮਾਣੇ ਛੋਟੀ ਦਿੰਦੇ ਆ ਵੀ ਬਾਰ-ਬਾਰ ਬਾਥਰੂਮ 'ਚ ਨਾ ਜਾਣ। ਬਾਕੀ ਇੱਧਰ ਤੁਹਾਨੂੰ ਚੈੱਕ ਕਰਾਉਂਦੇ ਆ ਜੀ। ਸਪੀਡ ਹੈਗੀ 565, ਉਚਾਈ 35,000, ਟੈਂਪਰੇਚਰ -46। ਆਹ ਕੀ ਹੈ ਨਬੂ? 1029। ਇਹ ਪਤਾ ਨਹੀਂ ਮੀਟਰਾਂ 'ਚ ਕਿਲੋਮੀਟਰਾਂ 'ਚ ਕੀ ਆ। ਓਕੇ ਸਰ, ਓਕੇ ਓਕੇ ਜੀ। 10 ਘੰਟੇ ਤੇ 38 ਮਿੰਟ ਲੱਗਣੇ ਆ ਜੀ। ਦੁਬਈ ਪਹੁੰਚਾਂਗੇ 11:23 ਤੇ। ਲਓ ਜੀ, ਪਹੁੰਚ ਗਏ ਦੁਬਈ 45 ਡਿਗਰੀ ਟੈਂਪਰੇਚਰ ਦੇ ਵਿੱਚ ਜੀ। ਕਿੱਦਾਂ ਫਿਰ ਗੱਭਰੂਆ, ਸੈੱਟ ਆ? ਆ ਜਾ ਫਿਰ, ਵਧੀਆ ਤਾਂ। ਦੁਬਈ ਵਾਲੇ ਪਤੰਦਰਾਂ ਨੇ ਏਅਰਪੋਰਟ ਬਹੁਤ ਤਕੜਾ ਬਣਾਇਆ। 8-10 ਪਿੰਡ ਬਣ ਜਾਣੇ ਸੀ ਇਹਦੇ ਵਿੱਚ, ਪਰ ਬਣਾਇਆ ਘੈਂਟ ਆ। ਮੈਨੂੰ ਲੱਗਦਾ ਕੈਨੇਡਾ ਵਾਲਾ ਵੀ ਨਹੀਂ ਇਹ ਚੀਜ਼ ਤਾਂ ਹੈ।
ਕਰੋ ਚੈੱਕ, ਗੱਲਬਾਤ ਹੈ ਕਿ ਨਹੀਂ ਪੂਰੀ? ਮੂਹਰੇ ਬੁੱਧੂ ਤੁਰਿਆ ਜਾਂਦਾ, ਬੁੱਧੂ। ਲਓ ਵੀ ਸੱਜਣੋ, ਲੱਗੇ ਦੁਬਈ ਤੋਂ ਜਹਾਜ਼ 'ਚ ਬਹਿਣ ਜੀ। ਝੋਟੇ ਤਿਆਰ ਖੜ੍ਹੇ ਆ ਜੀ। ਅਜੇ ਪਿਆ 1.5 ਘੰਟਾ ਪੂਰਾ ਇੱਥੋਂ ਚੱਲਣ ਦੇ ਵਿੱਚ। ਦੁਬਈ ਤੇ ਵੈਸੇ ਕੁੱਤਾ ਹੀ ਘੜੀਸਿਆ, ਸੀਟਾਂ ਹੀ ਸਾਰੀਆਂ ਵਿਹਲੀਆਂ ਹੀ ਪਈਆਂ। ਬਾਕੀ ਮੂਹਰੇ ਭਲਵਾਨ ਹੁਣੀ ਆਉਂਦੇ ਆ ਲੈਣ ਜੀ, ਪਾਵਾਂਗੇ ਗਾਹ ਫੇਰ ਉੱਥੇ। ਉਹ ਖੜ੍ਹੇ ਸ਼ੇਰੇ। ਲਓ ਜੀ, ਭਲਵਾਨ ਹੁਣੀ ਲੱਗ ਪਏ ਭੰਗੜਾ ਪਾਉਣ ਜੀ। ਉਹ ਬੱਲੇ ਭਲਵਾਨ ਤੇਰੇ। ਹੋਰ ਫੇਰ ਕਿੱਦਾਂ ਫੇਰ ਸੋਹਣਿਆ ਫੇਰ? ਬਸ ਓਏ। ਲਓ ਜੀ, ਬਸ ਬਸ, ਇੰਨੀਆਂ ਵੀ ਨਾ ਪੁੱਠੀਆਂ ਕਰੀ ਜਾ ਭਰਾਵਾ।
ਕਿੱਦਾਂ ਭਾਜੀ, ਕੀ ਹਾਲ ਚਾਲ? ਮੇਰੇ ਪੁੱਤ ਦੇ। ਕਿੱਦਾਂ ਭਾਜੀ, ਕੀ ਹਾਲ ਚਾਲ?
ਵਧੀਆ ਵਧੀਆ, ਹੋਰ ਹੋਰ ਵਧੀਆ ਵਧੀਆ।
ਹੋਰ ਕਿੱਦਾਂ ਨਬੂ?
ਠੀਕ ਆ।
ਕੀ ਹਾਲ ਚਾਲ?
ਭਲਵਾਨ, ਰੋੜੂੰਗਾ ਰੇੜੀ ਹੈਂ?
ਵਧੀਆ। ਮੈਂ ਖਲਾਰ ਨਾ ਦੇਈ ਮਾਮਾ।
ਆਪਣਾ ਹੀ ਇੱਕ ਮਿੰਟ। ਕਿੱਦਾਂ ਫੇਰ ਭਲਵਾਨ, ਕਿੱਦਾਂ ਰਿਹਾ ਫੇਰ ਕਿੱਦਾਂ ਮਗਰੋਂ?
ਬਸ ਏਦਾਂ ਹੀ, ਬਸ ਏਦਾਂ ਹੀ ਟਾਈਮ ਪਾਸ ਹੀ।
ਵਧੀਆ ਰਿਹਾ ਹੈਂ? ਆਹ ਸਲਾਹ ਕਿਹਨੇ ਦਿੱਤੀ ਫੁੱਲਾਂ ਦੀ? ਇਹ ਸਾਲਿਓ ਫੋਟੋ ਤੇ ਪਾਉਣ ਵਾਲੇ ਲੈ ਆਂਦੇ ਹੈਂ। ਮੈਂ ਕੀ ਕਹਿਣਾ,
ਰੋਜ਼ ਲੈ ਕੇ ਆਇਆ।
ਨਹੀਂ ਕਿਹਦੀ ਸਲਾਹ ਕਿਹਦੀ ਸੀ ਇਹ ਵੈਸੇ
ਅੱਠ ਦਾ ਆਈ ਭਲਵਾਨ ਕਹਿੰਦਾ ਆ, ਕਹਿੰਦਾ ਫੁੱਲ ਤਾਂ ਲੈ ਜਾਈਏ, ਕਹਿੰਦਾ ਪਿੰਦੇ ਉਹਨਾਂ ਨੇ ਗੁਲਦਸਤਾ ਜਿਹਾ ਲਿਆ ਸੀ ਇੱਥੋਂ ਕਿਤੋਂ, ਸਾਨੂੰ ਤਾਂ।
ਇਹਦਾ? ਹੈਂ? ਨਹੀਂ, ਖਿਲਾ ਖਲੂ ਕੇ ਲਿਆਏ, ਭੁੱਖਾ ਤਾਂ ਨਹੀਂ ਲਿਆਏ?
ਹਾਂ, ਨਾ ਨਾ, ਫੁੱਲ ਫੁੱਲ।
ਮੈਂ ਕਿਹਾ ਦੱਸ ਦੇ ਜੇ ਭੁੱਖਾ ਆਇਆ ਤਾਂ ਭਰਾਵਾ, ਨਹੀਂ ਤਾਂ ਟੈਚੀ ਟੋਚੀ ਮਾਰ ਜਾ ਕੇ ਇੱਥੇ ਪਰੇ।
ਨਾ ਨਾ, ਦੋ ਤਿੰਨ ਹੀ, ਨਹੀਂ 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 ਮੰਨੀ, ਦੋ ਤਿੰਨ।
ਇਹਨਾਂ ਦੇ ਵਿੱਚ ਹੈ ਨਹੀਂਗਾ ਕੁਛ ਵੀ, ਜੋੜੇ ਜੋੜੇ ਹੀ ਆ। ਹੈਂ? ਐਨ ਕਾਟੋ ਫੁੱਲਾਂ ਦੇ ਆ।
ਹਾਂ ਨਾ।
ਨਹੀਂ, ਕਿੱਦਾਂ ਵਧੀਆ ਟਾਈਮ ਪਾਸ ਹੋਇਆ 3 ਮਹੀਨੇ?
ਬਸ ਏਦਾਂ ਹੀ ਟਾਈਮ ਪਾਸ ਸੀ।
ਹਾਂ,
ਕਹਿੰਦਾ ਏਦਾਂ ਹੀ ਸੀ ਟਾਈਮ ਪਾਸ।
ਗਰਮੀ ਬਾਬੇ ਬਾਹਲਾ ਸਿਰਾ ਹੋਇਆ ਪਿਆ ਹੈ।
ਗਰਮੀ ਬਹੁਤ ਆ ਭਾਜੀ।
ਲਓ ਵੀ ਸੱਜਣੋ, ਪਹੁੰਚ ਗਏ ਇੰਡੀਆ। ਹੁਣ ਭਲਵਾਨ ਹੁਣਾਂ ਦੇ ਨਾਲ ਝੂੰਬਰ ਪਾਇਆ ਕਰਾਂਗੇ ਇੱਥੇ। ਉਹ ਦੇਖੀਂ ਦੇਖੀਂ ਭਲਵਾਨ, ਨਿਆਣਾ ਨਾ ਥੱਲੇ ਦੇ ਦੇਈਂ ਓਏ, ਖਿਆਲ ਨਾਲ ਭਰਾਵਾ।
ਓ ਨਿਆਣੇ ਨਾ ਥੱਲੇ ਦੇ ਦੀ ਮਾਮਾ।
ਰੋਟੀ ਖਾਣ ਰੁਕੇ ਸੀ, ਮੈਨੂੰ ਲੱਗਦਾ ਨਹੀਂ ਇੱਥੇ ਸੀਟ ਹੀ ਨਹੀਂ ਮਿਲਣੀ ਅੱਜ। ਚੈੱਕ ਕਰੋ ਰਸ਼ ਜੀ, ਇੱਥੇ ਲੰਗਰ ਹਾਲ ਵਾਲਾ ਕੰਮ ਹੋਇਆ।
ਬੁੱਧੂ, ਤੁਸੀਂ ਗਲਤੀ ਕਰ ਲਈ, ਜਿਹੜਾ ਅੰਦਰ ਸੀਗਾ ਤੁਸੀਂ ਉਹ ਵੀ ਟੋਇਲਟ ਜਾ ਕੇ ਕੱਢਿਆ ਆ।
ਮੈਂ ਨਹੀਂ, ਭਲਵਾਨ ਬੈਠਾ।
ਹੈਂ? ਉਹ ਤੋਂ ਭਲਵਾਨ ਨੂੰ ਜ਼ੋਰ ਲਾਉਣ ਲਾਇਆ ਅੰਦਰ, ਉਹਨੂੰ ਕੱਢ ਲਿਆ ਜਾ। ਉਹਨੂੰ ਕਹ ਰੋਟੀ ਨਹੀਂ ਮਿਲਣੀ, ਫਿਰ ਘਰੇ ਜਾ ਕੇ ਖਾਣੀਆਂ ਪੈਣੀਆਂ। ਐਦਾਂ ਕਰੋ, ਕੈਂਸਲ ਕਰੋ ਭਾਜੀ ਪ੍ਰੋਗਰਾਮ, ਆ ਜਾਓ, ਕੋਈ ਹੋਰ ਢਾਬਾ ਲੱਭੋ ਜਾ ਕੇ। ਇੱਥੇ ਤੇ ਦਾਲ ਦੇ ਗਏ ਤੇ ਰੋਟੀ ਨਹੀਂ ਆਇਆ ਕਰਨੀ। ਭਲਵਾਨ ਨੇ ਮੁੜ ਕੇ ਫੇਰ ਭੁੱਖੇ ਦਾ ਭੁੱਖਾ ਰਹਿ ਜਾਣਾ। ਚੈੱਕ ਕਰੋ ਸਾਰੇ, ਰਸ਼ ਆ ਹੀ ਹਾਲ ਆ ਜੀ ਅੱਜ ਦਾ। ਭਲਵਾਨ ਮੁਸ਼ਕਲ ਆ, ਉਹਨਾਂ ਦੇ ਹੱਥ ਖੜੇ ਆ, ਜਵਾਬ ਦੇ ਗਏ ਉਹ।
ਤੂੰ ਤਾਂ ਜਿਹੜਾ ਖਾਦਾ ਸੀ ਉਹ ਵੀ ਕੱਢਿਆ ਆ।
ਮੈਂ ਤਾਂ ਕਹਿੰਦਾ ਨਹੀਂ, ਚੱਲ ਹੁਣ ਐਵੇਂ ਹੀ ਜ਼ੋਰ ਲਾਈ ਗਿਆ ਮਾਮਾ। ਹੁਣ
ਅੱਗੇ ਦੇਖਦੇ ਆ ਹੋਰ।
ਚਲੀਏ ਫੇ ਗਾਂਹ ਸਹੀ ਹੈ, ਕਰ ਦਈਏ ਫੇ ਡਾਂਗ ਤੇ ਡੇਰਾ ਤੇ ਅਗਲਾ ਪਿੰਡ ਮੇਰਾ ਹੈ।
ਹੋਰ ਸਹੀ ਗੱਲ।
ਚੱਲ ਫੇ ਆ ਜਾ ਸੱਜਣਾ।
ਅੱਜ ਮਿਲੇ ਜੀ ਕਹਿੰਦੇ ਭੇਡਾਂ ਦਾ ਕਾਲ ਹਿੰਦੀ ਚ ਸਵਾਲ ਕਰਾ ਦਿਓ ਇੱਕ ਵਾਰੀ ਮੈਂ।
ਭੇਡਾਂ ਦਾ ਕਾਲ ਹਿੰਦੀ ਚ ਸਵਾਲ ਕਰਾ ਕੇ ਰੱਖਣੀ ਭੇਡਾਂ ਦੀ, ਭਾਵੇਂ ਉਹ ਮੋਦੀ ਦੀਆਂ ਹੋਣ, ਭਾਵੇਂ ਪਖੰਡੀਆਂ ਦੀਆਂ ਹੋਣ।
ਅੱਜ ਬਾਜ ਨਹੀਂ ਸਹੀ, ਬਿਕਸ ਖਲੋਣ ਵਾਲੀ ਹੋਈ ਆ ਭਾਜੀ।
ਖਾਣੇ ਆ ਮੜ ਜਾ।
ਹੈ ਮਾਲ ਹਜੇ ਖਾਦਾ ਨਹੀਂ ਲੱਗਦਾ।
ਥੋੜਾ ਜਿਹਾ।
ਬਾਈ ਦਾ ਹੋਇਆ
ਆਪਰੇਸ਼ਨ।
ਹਾਂਜੀ, ਨਹੀਂ ਨਹੀਂ, ਫੇਰ ਵੀ ਪਰ ਭੇਡਾਂ ਦਾ ਕਾਲ ਹਿੰਦੀ ਚ ਸਵਾਲ। ਅੱਜ ਟੂਰਨਾਮੈਂਟ ਤੇ ਆਏ ਜੀ ਤੇ ਬਾਕੀ ਭਾਜੀ ਹੁਣੀ ਤਾਂ ਬਹੁਤ ਚਿਰ ਦੇ ਪਹੁੰਚੇ ਆ। ਹਿੰਦੀ ਭਾਜੀ, ਚੂਨਾ ਸਵੇਰੇ ਪਾ ਗਏ ਸੀ ਜਾਂ ਰਾਤੀ? ਚੂਨਾ ਕਦਾਂ ਸਵੇਰੇ ਪਾਇਆ ਜਾਂ ਰਾਤੀ?
ਹੁਣੇ ਹੀ ਪਾਇਆ, ਹੁਣੇ ਹੀ ਪਾਇਆ।
ਹੁਣੇ ਪਾਇਆ
ਇਹ ਵੀ ਸੇਵਾ ਹੀ ਆ ਚੂਨਾ ਪਾਉਣਾ ਵੀ ਭਰਾਵੋ। ਆ ਦੇਖੋ ਹੁਣ ਕੱਟੀ ਨਾ ਇਹਨਾਂ ਦੀ ਸੋਚ ਦੇਖੋ, ਚੂਨਾ ਪਾਉਣ ਵਾਲੇ ਨੂੰ ਇਹ ਮਾੜਾ ਸਮਝਦੇ ਆ, ਇਹ ਵਿਤਕਰਾ ਕਰਦੇ ਆ ਕੈਨੇਡਾ ਚ ਆ ਕੇ ਵੀ।
ਨਹੀਂ, ਨਹੀਂ,
ਇਹਨਾਂ ਦਾ ਬਾਈਕਾਟ ਕੀਤਾ ਜਾਵੇ।
ਏਦੀ ਪਾਉਂਗਾ ਏਦੀ। ਇਹਦਾ ਲਾਲੀ ਹੁਣੀ ਪਹੁੰਚੇ ਜੀ, ਮੈਚ ਕਹਿੰਦੇ ਲੱਗਾ ਹੋਣ ਸ਼ੁਰੂ।
ਭਾਈ ਦੱਸਿਓ ਦਾ ਵੀਡੀਓ ਕਲੀਅਰ ਆ। ਧੰਨਵਾਦ ਲੱਕੀ ਭਾਜੀ ਦਾ, ਬੱਲੀ ਬਲਰਾਮ ਵੀ ਆ ਰਿਹਾ।
ਆ ਹਿੰਦੀ ਲੋਕਾਂ ਨੂੰ ਕਹੀ ਜਾਂਦਾ ਫ੍ਰੀ ਐਂਟਰੀ, ਤਾਂ ਆਪ ਕਿਸੇ ਨਾਲ ਆਇਆ ਤੂੰ।
ਲੱਕੀ ਭਾਜੀ ਨਾਲ ਆਇਆ।
ਨਹੀਂ, ਇੱਥੇ ਉਦਾਂ ਵੀ ਅੱਜ ਫ੍ਰੀ ਐਂਟਰੀ ਆ ਭਾਜੀ।
ਵੀਡੀਓ ਕਲੀਅਰ ਆ?
ਅੱਜ ਉਧਰ ਨਹੀਂ ਗਏ, 109 ਤੇ ਵੀ ਚੱਲਦੇ ਆ ਉਧਰ ਪੁਰਾਣੀ ਗਰਾਊਂਡ 'ਚ।
ਕਰ ਵਿੱਚ ਕਮੈਂਟ ਕਰ, ਤੇਰੀ ਆਈਡੀ ਮੈਂ ਮੈਂਸ਼ਨ ਕਰ ਦਿੰਨਾ, ਪਿੰਨ ਕਰ ਦਿੰਨਾ ਕਮੈਂਟ, 10 ਕੁ ਬੰਦਿਆਂ ਨੂੰ ਕਹਿ ਦਿੰਨਾ ਇੰਨਾ ਕਰ।
ਹੋਰ ਵਿੱਚ ਜਹਾਜ਼ ਕਰ ਲਾ ਤੂੰ, ਇਹਦਾ ਕਰ 1000 ਕੁ ਡਾਲਰ ਦੇ ਕੋਇਨ ਖਰੀਦ।
ਤੇਰੇ ਫਾਲੋਅਰ ਕਿੰਨੇ ਪਹਿਲਾਂ ਇਹ ਦੇਖ, ਉਹ ਟੋਟਲ ਦੱਸ।
ਹਾਂ, ਫਿਰ ਅੱਜ ਦੇਖਦੇ ਆ ਅੱਜ ਪਾਵਰ ਇੰਦੀ ਭਾਜੀ ਦੀ।
ਪਾਵਰ ਦੇਖੋ।
ਚਲੋ ਚੱਕ ਦੇ ਪਾਵਰ।
1376, 1400 ਕਰਾਉਣਾ ਮੈਂ, ਕਮੈਂਟ ਕਰ।
ਕਮੈਂਟ ਕਰ ਮਾੜਾ ਜਿਹਾ ਲਾਈਵ 'ਚ।
ਲੱਗੀ ਪਵਾਰ ਨਾਲ 1376 ਫਾਲੋਅਰ ਆ, 1400 ਕਰਨੇ ਆ ਬੰਦੇ ਦਾ ਕਮੈਂਟ ਮੈਂ ਪਿੰਨ ਕਰਨ ਲੱਗਾ। ਇਹਨੂੰ ਪਾਵਰ ਦਿਖਾਉਣੀ ਆਪਣੇ ਭਰਾਵਾਂ ਦੀ। 1400 ਫਾਲੋਅਰ।
ਲਾਲੀ ਕਰਦੇ ਓਏ, ਕਮੈਂਟ ਕਰ।
ਹੈਲੋ ਲਿਖ, ਹੈਲੋ।
ਕਮੈਂਟ ਕਰ, ਕਮੈਂਟ, ਜਹਾਜ਼ ਮਾਰ ਦੇ।
ਜਹਾਜ਼ ਮਾਰ ਦੇ।
ਚਵਲ ਲਿਖ ਵਿੱਚ ਇਹਦੇ ਕਮੈਂਟ ਤੇ ਚਵਲ। ਉਧਰ ਨੈਟ ਹੀ ਨਹੀਂ ਚੱਲਦਾ ਉਧਰ ਭਾਜੀ, ਨੈਟ ਹੀ ਨਹੀਂ ਚੱਲਦਾ ਉਧਰ।
ਗਰੀਬਾਂ ਦੇ ਨਿਆਣੇ।
ਬਾਕੀ ਲੱਗੇ ਜੀ ਇੱਧਰ ਮੈਚ ਸ਼ੁਰੂ ਹੋਣ।
ਦਾ ਨੈਟ ਹੀ ਨਹੀਂ ਚੱਲਦਾ। ਹੈਲੋ। ਲੈ ਬਾਈ, ਆਹ ਕਮੈਂਟ ਪਿੰਨ ਕੀਤਾ ਆ, ਇਹਦੇ 1376 ਆ, 1400 ਫੋਲੋਅਰ ਕਰਿਓ ਸਾਰੇ। ਹੁਣੇ ਇਹਨੂੰ ਪਤਾ ਲੱਗ ਜਵੇ ਹਿੰਦੀ ਕੀ ਚੀਜ਼ ਆ। ਬਾਈ, ਕਮੈਂਟ ਪਿੰਨ ਕਰਤਾ, 1400 ਹੋਈ ਤੇ ਇਹ ਮੈਨੂੰ ਜਹਾਜ਼ ਮਾਰੂ।
ਹੋਰ ਨਾ ਭੈਣ ਚੋ 1300 ਦੇ 1200 ਹੋ ਜਾਣ।
ਬਾਈ, ਕਮੈਂਟ ਪਿੰਨ ਕੀਤਾ।
ਕਹਿਣਾ ਕਮੈਂਟ ਕੀਤਾ ਸੀ, ਉਹ ਵੀ ਘਟ ਜਾਣ ਉਧਰ।
ਕਹਿੰਦਾ 1400 ਕਰਕੇ ਦਿਖਾ।
ਹੈ ਇੰਦੀ।
ਹੁਣੇ ਹੀ 1400 ਬਾਈ, ਕਮੈਂਟ ਪਿੰਨ ਹੁੰਦੇ ਹੁੰਦੇ ਹੀ।
ਜੇ 1400
ਰਿਫਰੈਸ਼ ਕਰਕੇ ਦੇਖੀ ਚੱਲ, ਦੇਖੀ ਚੱਲ ਰਿਫਰੈਸ਼ ਕਰਕੇ, ਇਹਨੂੰ ਪਤਾ ਲੱਗ ਜਵੇ ਵੀ ਹਿੰਦੀ ਕੀ ਸ਼ੈ ਆ।
ਕਿਹੜੀ ਚੀਜ਼ ਦਾ ਨਾਮ ਆ?
ਮੋਦੀ ਐਵੇਂ ਨਹੀਂ ਲੱਭਦਾ ਫਿਰਦਾ।
ਆ ਜਾਓ ਸ਼ਾਜੀ ਭਾਜੀ, ਤੁਸੀਂ ਵੀ ਮਾੜਾ ਜਿਹਾ ਨਾਲ, ਇੱਧਰ ਲਾਈਵ ਚੱਲਦਾ ਭਾਜੀ ਦਾ।
ਕਿੰਨੇ ਹੋ ਗਏ?
1420 ਹੋ ਗਏ।
ਓ ਭੈਣ ਚੋ, 1420 ਇੱਕ ਰਿਫਰੈਸ਼ ਚ।
ਹੋਰ ਥੱਲੇ ਨੂੰ ਕਰ, ਹੋਰ ਥੱਲੇ ਨੂੰ ਕਰ, 1500 ਕਰ ਦਿਓ, 1500।
ਹੋ ਗਿਆ, ਹੋ ਗਿਆ।
1500, 1500, 1500।
ਬੰਦਾ ਬਾਈ 1320 ਤੋਂ 1425, 100 ਬੰਦਾ ਇੱਕ ਸਕਿੰਟ ਚ।
ਤੇਰੀ ਬਹੁਤ ਧੰਨਵਾਦ ਹੈ।
ਕਹਿ ਹੁਣ ਇੱਧਰ ਗਏ।
ਹੈਗੀ, ਹੈਗੀ ਪੂਰੀ।
ਇੰਦੀ ਭਾਜੀ।
ਗੱਲਬਾਤ ਨਾ ਆਹ ਬੰਦੇ
ਤੂੰ ਹੁਣੀ ਭੋਰਨ ਲੱਗਾ ਜਾਂ ਸ਼ੁਰੂ ਤੋਂ ਹੀ ਭੋਰ ਦੂੰ?
ਆਹ ਬੰਦੇ ਨੇ ਇਹਦੀ 20 ਵਾਰ ਆਈਡੀ ਪਾਈ ਪਈ, ਇਹਨੂੰ ਫੋਲੋ ਕਰੋ, ਕਿਸੇ ਕੁੱਤੇ ਨੇ ਨਹੀਂ ਪੁੱਛਿਆ। ਇੰਦੀ ਨੇ ਇੱਕ ਵਾਰੀ ਕਿਹਾ, 200 ਫੋਲੋਅਰ ਆ ਗਿਆ।
ਇਹ ਤਾਂ ਗੱਲ ਹੈ ਭਾਜੀ, ਇਹ ਤਾਂ ਮੈਂ ਵੀ ਮੰਨਦਾ।
200 ਆਜੂ, 1500 ਕਰੂੰ ਤੇਰਾ।
ਇੰਦੀ ਦਾ ਜਲਵਾ, ਇਹ ਤਾਂ ਮੈਂ ਵੀ ਮੰਨਦਾ ਭਾਜੀ।
ਸ਼ੇਰ ਹੁਣ। ਮਾਰ।
ਸ਼ੇਰ ਝਾਅ ਖਾਣ ਗਿਆ।
ਲੱਗਾ ਮਾਰ।
ਝਾਅ ਖਾਣ, ਉਹ ਘਾਹ ਖਾਣ ਗਿਆ, ਝਾਅ ਗਿਆ ਤਾਂ ਘਾਹ ਖਾਣ ਗਿਆ।
ਸਨੀ ਕਾਲਾ ਸਿੰਘਿਆ ਇੰਗਲੈਂਡ ਤੋਂ ਪਹੁੰਚੇ ਭਾਜੀ, ਧੰਨਵਾਦ, ਮੁੰਡਾ ਬਹੁਤ ਵਧੀਆ, ਧੰਨਵਾਦ, ਗੁੱਡ ਲੱਕ। ਮਾਰ ਹੁਣ। ਰੁਕ ਜਾ, ਮਾਰ ਹੁਣ। ਉਹ ਤੇ ਹੁਣ ਦੇਖਦਾ ਹੀ
ਆਇਆ ਹੀ ਨਹੀਂ।
ਲਓ ਜੀ, ਇਧਰ ਲਾਲੀ ਹੁਣੀ ਮਾਰਨ ਲੱਗੇ ਮੇਰੇ ਹਿਸਾਬ ਨਾਲ ਜਹਾਜ਼।
ਮਾਰ ਜਹਾਜ਼। ਨਹੀਂ, ਨਹੀਂ, ਜਹਾਜ਼ ਮਾਰੂਗਾ, ਗੱਲ ਹੋਈ ਆ।
ਇਹਦੇ ਜਹਾਜ਼ ਤੈਨੂੰ ਬਾਜੂਗਾ।
ਹਾਂ।
ਵਿੱਚੋਂ ਦੀ।
ਮਾਰ, ਮਾਰ। ਭੈਣ ਚੋ, 300 ਤੇਰਾ ਫੋਲੋਅਰ, ਬਹੁਤ ਵੱਡੀ ਗੱਲ ਆ।
ਬਹੁਤ ਜ਼ਿਆਦੀ ਵੱਡੀ।
ਟੱਪ ਗਿਆ।
ਬਹੁਤ ਭਾਜੀ, ਬਹੁਤ ਵੱਡੀ।
ਟੱਪ ਗਿਆ।
ਓਏ ਹੋਏ ਹੋਏ ਹੋਏ।
ਇਹਨਾਂ ਮੈਚ ਫਸੂਗਾ, ਤੈਨੂੰ ਉਦੋਂ ਮਾਰੂੰਗਾ ਇੰਦੀ।
ਨਹੀਂ, ਨਹੀਂ, ਇਹ ਹੁਣ ਹੁਣੇ ਹੀ ਮਾਰ। ਨਹੀਂ, ਨਹੀਂ ਯਾਰ।
ਚੱਲ ਮਾਰ ਦੇ ਯਾਰ, ਮਾਰ ਦੇ ਤੈਨੂੰ ਹੁਣ, ਮਾਰ ਦੇ ਲਾਲੀ, ਕੋਈ ਨਹੀਂ।
ਜਿਹੜੀ ਹੋਈ ਉਹ ਕਰੋ ਹਨਾ।
ਮਾਰ ਇਹਨੂੰ ਜਹਾਜ਼, ਮਾਰ ਦੇ ਯਾਰ ਇੱਕ।
ਬੰਦੇ ਦੇ 1375 ਸੀ, ਮੈਂ ਕਿਹਾ 1400 ਕਰੂੰ, 1500 ਹੋ ਚੱਲਾ ਆ।
ਜਹਾਜ਼ ਮਾਰ ਦੇ ਯਾਰ।
ਜਹਾਜ਼ ਮਾਰ ਲੱਗਾ, ਮਾਰ। ਮਾਰ ਦੇ, ਮਾਰ ਦੇ।
ਕਿਹੜਾ ਹੈਲੀਕਾਪਟਰ ਮਾਰਾਂ ਕਿ ਦੂਜਾ?
ਚੱਲ ਜਿਹੜਾ ਮਰਜ਼ੀ ਮਾਰ ਦੇ ਯਾਰ।
ਕਮੈਂਟ ਕਮੈਂਟਾਂ 'ਚ।
ਡਾਲਰ ਦਾ ਆ। ਆਹੋ, ਹੋਰ।
ਜਹਾਜ਼ 5 ਡਾਲਰ ਦਾ ਨਾ, 5 ਡਾਲਰ ਦਾ।
ਨਹੀਂ, ਤੂੰ ਮਾਰ ਤੂੰ।
150-200 ਡਾਲਰ ਦਾ ਹੋਣਾ ਜਹਾਜ਼।
ਕੁਛ ਤਾਂ ਮਾਰ ਯਾਰ। ਮਾਰ ਕੇ ਯਾਰ, ਮਾਰ ਹੁਣ ਯਾਰ। ਹੁਣ ਤੂੰ ਇਹ ਬੰਦਿਆਂ ਵਾਲੀ ਗੱਲ ਹਾਂ।
ਹੋ ਜਾਣੇ ਆ।
ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpawar3, ਤੇ ਇੰਸਟਾਗ੍ਰਾਮ ਦੀ ਹੈਗੀ ਆ pawar.singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫੇਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੁ ਪਾਈ ਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੌਕ ਦੀ ਹੈਗੀ ਆ pawar.singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।